ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਹਰ ਵਾਰ ਦੀ ਤਰ੍ਹਾਂ ਪਹੁੰਚੇ ਸੀ ਟਰੈਕਟਰ ਮੰਡੀ ਮੋਗਾ। ਤਰੀਕ ਹੈਗੀ ਹੈ ਜੀ ਅੱਜ 28 ਦਸੰਬਰ 2025। ਬਹੁਤ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਪਹੁੰਚੇ ਹੋਏ ਨੇ ਜੀ, ਚੈੱਕ ਕਰ ਲਓ। ਪੁਲ ਦੇ ਇਸ ਸਾਈਡ ਵੀ ਤੇ ਪੁਲ ਦੇ ਦੂਸਰੀ ਸਾਈਡ ਵੀ ਤੇ ਪੁਲ ਦੇ ਥੱਲੇ ਵੀ ਟਰੈਕਟਰ ਬਹੁਤ ਜ਼ਿਆਦਾ ਖੜੇ ਨੇ ਜੀ। ਹਰ ਐਤਵਾਰ ਲੱਗਦੀ ਹੈ ਜੀ ਮੰਡੀ ਮੋਗੇ ਬੁੱਘੀਪੁਰਾ ਚੌਂਕ ਦੇ ਵਿੱਚ। ਲੋ ਤੋਂ ਲੋ ਤੇ ਹਾਈ ਤੋਂ ਹਾਈ ਰੇਟ ਦੇ ਟਰੈਕਟਰ ਹੁੰਦੇ ਨੇ ਜੀ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਚੈਨਲ ਤੇ ਤੁਹਾਨੂੰ ਟਰੈਕਟਰਾਂ ਦੀ ਹਰ ਤਰ੍ਹਾਂ ਦੀ ਵੀਡੀਓ ਮਿਲ ਜੂਗੀ। ਆਜੋ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਖੜਾ ਜੀ ਮੈਸੀ 9000। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਜੀ। ਰੰਗ ਪੇਂਟ ਦਾ ਓਰੀਜਨਲ ਆ ਜੀ, ਬਾਡੀ ਲਾਈਨ ਦਾ ਟਰੈਕਟਰ ਬਹੁਤ ਵਧੀਆ। ਮਗਰਲੇ ਟਾਇਰ ਨਵੇਂ ਨੇ ਜੀ ਬਿਲਕੁਲ ਤੇ ਮੂਹਰਲੇ ਤਕਰੀਬਨ ਹੈਗੇ ਨੇ 90%। ਰਿਮ ਰੂਮ ਪੂਰੇ ਵਧੀਆ ਪਏ ਨੇ, ਵੇਟ ਲੱਗਿਆ ਹੋਇਆ ਜੀ। ਜੋ ਵੀ ਟੱਚਿੰਗ ਹੈ ਓਰੀਜਨਲ ਆ, ਕੋਈ ਐਕਸਟਰਾ ਪੇਂਟ ਨਹੀਂ ਮਾਰਿਆ ਹੋਇਆ। ਹੁੱਕ ਐਡਜਸਟੇਬਲ ਆ ਜੀ, ਤਾਂਹ ਠਾਂਹ ਵਾਲੀ ਆ। ਸਟਿੱਕਰ ਸਟੁੱਕਰ ਲੱਗੇ ਹੋਏ ਨੇ ਟਰੈਕਟਰ ਦੇ ਉਵੇਂ। ਪੰਜਾਬ ਨੰਬਰ ਆ ਮਿੱਤਰੋ, PB07BQ 9942। Condition ਚੰਗੀ ਪਈ ਆ ਟਰੈਕਟਰ ਦੀ। ਹੈਵੀ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਆ ਜੀ, ਫਸਟ ਪਾਰਟੀ ਆ। 2018 ਮਾਡਲ ਆ ਮਿੱਤਰੋ, 4,45,000 ਰੁਪਏ ਟਰੈਕਟਰ ਦਾ ਰੇਟ ਆ, ਬਾਕੀ ਮੌਕੇ ਤੇ ਵਾਧ ਘਾਟ ਹੋ ਜੂਗਾ। ਕਰ ਲਓ ਚੈੱਕ ਟਰੈਕਟਰ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਖੜਾ ਮਿੱਤਰੋ ਫਾਰਮ ਟਰੈਕ 60। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਆ ਜੀ। ਚੌਕੜਾ ਟਰੈਕਟਰਾਂ ਦਾ ਤਕਰੀਬਨ ਪਿਆ ਜੀ 80 ਤੋਂ 85%। ਰੰਗ ਪੇਂਟ ਦਾ ਓਰੀਜਨਲ ਆ ਜੀ। ਰਿਮ ਰੂਮ ਪੂਰੇ ਵਧੀਆ ਪਏ ਨੇ। ਆ ਕਰ ਲਓ ਚੈੱਕ ਮਗਰਾੜ ਮਗਰੂੜ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ, ਬਾਡੀ ਲਾਈਨ ਦਾ ਚੰਗਾ ਜੀ, ਪਾਵਰ ਸਟੀਅਰਿੰਗ ਆ ਮਿੱਤਰੋ। 2010 ਮਾਡਲ ਆ ਜੀ। 3,45,000 ਰੁਪਇਆ ਟਰੈਕਟਰ ਦਾ ਰੇਟ ਆ ਜੀ। ਤੇਲ ਬ੍ਰੇਕ ਆ, ਤੇਲ ਬ੍ਰੇਕ ਆ ਤੇ ਪਾਵਰ ਸਟੀਅਰਿੰਗ ਆ ਜੀ ਟਰੈਕਟਰ। ਰੰਗ ਪੇਂਟ ਦਾ ਓਰੀਜਨਲ ਆ, ਜੋ ਵੀ ਟੱਚਿੰਗ ਹੈ ਨਾਲ ਦੀ ਹੋਈ ਆ ਜੀ। ਪਾਇਦਾਨ ਪੂਰੇ ਵਧੀਆ ਪਏ ਨੇ। ਲਾਈਵ PTO ਜੀ ਟਰੈਕਟਰ। ਅੱਗੇ ਖੜਾ ਜੀ ਮਹਿੰਦਰਾ 475 DI XP plus. Condition ਇਹਦੀ ਵੀ ਚੰਗੀ ਪਈ ਆ ਜੀ, ਕਰ ਲਓ ਚੈੱਕ। ਇਹ ਵੀ ਰੰਗ ਪੇਂਟ ਦਾ ਓਰੀਜਨਲ ਟਰੈਕਟਰ, ਪਾਇਦਾਨ ਪੂਰੇ ਵਧੀਆ ਪਏ ਨੇ, ਚੈੱਕ ਕਰ ਲਓ। ਟਰੈਕਟਰ ਦੇ ਟਾਇਰ ਨੇ ਜੀ ਮਗਰਲੇ ਤੇ ਮੂਹਰਲੇ ਤਕਰੀਬਨ 90% ਨੇ ਚੌਕੜਾ ਟਾਇਰਾਂ ਦਾ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਬਾਡੀ ਲਾਈਨ ਦਾ ਚੰਗਾ, ਹੈਵੀ ਬੰਪਰ ਲੱਗਿਆ ਹੋਇਆ। ਕਰ ਲਓ ਚੈੱਕ, 2023 ਮਾਡਲ ਆ ਮਿੱਤਰੋ, 4,80,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਮਾਰ ਲਓ ਨਿਗਾਹ, ਰਿਮ ਰੂਮ ਪੂਰੇ ਵਧੀਆ ਪਏ ਨੇ ਜੀ। ਜੇਕੇ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ, ਮੂਹਰਲੇ ਨਵੇਂ ਨੇ ਬਿਲਕੁਲ, ਆ ਕਰ ਲਓ ਚੈੱਕ, ਤੇ ਮਗਰਲੇ ਹੈਗੇ ਨੇ 90% ਜੀ।
ਟਰੈਕਟਰ ਸੋਹਣੀ ਕੰਡੀਸ਼ਨ ਦਾ ਕੁੱਲ ਮਿਲਾ ਕੇ। ਅੱਗੇ ਖੜਾ ਜੀ ਸੋਨਾਲੀਕਾ DI 750 RX, condition ਚੰਗੀ ਪਈ ਆ ਟਰੈਕਟਰ ਦੀ। ਬੰਪਰ ਬੰਪਰ ਹੈਵੀ ਲੱਗਿਆ ਹੋਇਆ, 2014 ਮਾਡਲ ਆ ਮਿੱਤਰੋ। ਬਾਡੀ ਲਾਈਨ ਦਾ ਟਰੈਕਟਰ ਬਹੁਤ ਸੋਹਣਾ, ਰੰਗ ਪੇਂਟ ਦਾ ਓਰੀਜਨਲ ਆ ਜੀ। ਪਾਇਦਾਨ ਪੂਰੇ ਵਧੀਆ ਪਏ ਨੇ, ਡਬਲ ਕਲੱਚ ਆ ਮਿੱਤਰੋ। ਰਿਮ ਰੂਮ ਪੂਰੇ ਵਧੀਆ ਪਏ ਨੇ। ਟਾਇਰ ਮਗਰਲੇ ਤੇ ਮੂਹਰਲੇ ਤਕਰੀਬਨ ਦੋਵੇਂ 80 ਤੋਂ 85% ਨੇ ਜੀ। ਕਰ ਲਓ ਚੈੱਕ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਮਿੱਤਰੋ, ਲਾਂਭੇ ਵਾਲਾ ਕੋਈ ਕੰਮ ਨਹੀਂ ਹੈ ਜੀ। ਫਸਟ ਪਾਰਟੀ ਹੈ, 2014 ਮਾਡਲ ਆ ਜੀ। 4 ਲੱਖ ਤੇ 30,000 ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ, ਕਰੋ ਚੈੱਕ। ਸੋਹਣੀ ਹਾਲਤ ਦਾ ਟਰੈਕਟਰ ਆ ਜੀ। ਪਾਏ ਪੂਏ ਦਾਨ ਪੂਰੇ ਵਧੀਆ ਪਏ ਨੇ, ਰਿਮ ਪੂਰੇ ਵਧੀਆ ਪਏ ਨੇ। ਕਰ ਲਓ ਚੈੱਕ। ਰੱਸਾ ਉਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ ਜੀ। ਅੱਗੇ ਖੜਾ ਜੀ ਸਵਰਾਜ 744 FE। Tractor ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਹੈ ਜੀ। ਹਾਂ, ਟਾਇਰਾਂ ਦੀ ਕੰਡੀਸ਼ਨ ਤਕਰੀਬਨ ਹੈਗੀ ਹੈ ਜੀ 60 ਤੋਂ 65% ਮਗਰਲੇ ਤੇ ਮੂਹਰਲੇ ਦੋਵਾਂ ਦੀ। ਓਰੀਜਨਲ ਚੱਲਿਆ ਜੀ ਟਰੈਕਟਰ, ਕਰ ਲਓ ਚੈੱਕ। ਡਬਲ ਕਲੱਚ ਹੈ ਮਿੱਤਰੋ। ਸਵਰਾਜ 744 FE, heavy bumper ਲੱਗਿਆ ਹੋਇਆ। 2001 ਮਾਡਲ ਆ ਜੀ, 2 ਲੱਖ ਤੇ 15,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਲਾਂਭੇ ਵਾਲਾ ਕੋਈ ਕੰਮ ਨਹੀਂ ਜੀ। ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ। ਰਿਮ ਰੂਮ ਪੂਰੇ ਵਧੀਆ ਪਏ ਨੇ, ਦੇਖ ਲਓ। BKT ਦੇ ਟਾਇਰ ਨੇ ਜੀ ਟਰੈਕਟਰ ਦੇ ਮਗਰਲੇ ਤੇ ਮੂਹਰਲੇ ਦੋਵੇਂ। ਛਤਰੀ ਲੱਗੀ ਹੋਈ ਹੈ ਜੀ। ਅੱਗੇ ਆ ਜਾਓ ਮਿੱਤਰੋ। ਅੱਗੇ ਖੜਾ ਜੀ ਫਾਰਮ ਟਰੈਕ 60। ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ, 1 ਸਟਾਰ ਟਰੈਕਟਰ ਆ ਜੀ। ਆ ਮਾਰ ਲਓ ਨਿਗਾਹ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਡਬਲ ਕਲੱਚ ਆ। ਗੁੱਡਈਅਰ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ। ਤਕਰੀਬਨ ਪਏ ਨੇ 70 ਤੋਂ 75% ਚੌਕੜਾ ਟਾਇਰਾਂ ਦਾ। ਹੈਵੀ ਬੰਪਰ ਲੱਗਿਆ ਹੋਇਆ ਜੀ, ਪੰਜਾਬ ਨੰਬਰ। ਕੰਡੀਸ਼ਨ ਚੰਗੀ ਆ। PB 13S 8368, 2008 model ਆ ਜੀ। 2 ਲੱਖ ਤੇ 55,000 ਰੁਪਏ ਟਰੈਕਟਰ ਦਾ ਰੇਟ ਆ। ਬਾਡੀ ਲਾਈਨ ਦਾ ਸੋਹਣਾ ਪਿਆ ਜੀ ਟਰੈਕਟਰ। ਬਾਕੀ ਰੇਟ ਦੀ ਮੌਕੇ ਤੇ ਵਾਧ ਘਾਟ ਹੋ ਜੂਗੀ। ਟਰੈਕਟਰ ਦੀ ਕੁੱਲ ਮਿਲਾ ਕੇ ਕੰਡੀਸ਼ਨ ਚੰਗੀ ਪਈ ਆ ਜੀ। ਅੱਗੇ ਖੜਾ ਜੀ ਸਵਰਾਜ 735 FE। Condition ਇਹਦੀ ਵੀ ਚੰਗੀ ਪਈ ਆ, ਕਰ ਲਓ ਚੈੱਕ। ਡਬਲ ਕਲੱਚ ਆ ਜੀ। ਹਾਂ, ਟਾਇਰ ਟਰੈਕਟਰ ਦੇ ਤਕਰੀਬਨ ਪਏ ਨੇ ਜੀ ਮਗਰਲੇ ਤੇ ਮੂਹਰਲੇ ਦੋਵੇਂ 50 ਤੋਂ 55%। ਦਰਮਿਆਨੀ ਜਿਹੀ ਕੰਡੀਸ਼ਨ ਆ ਜੀ ਟਰੈਕਟਰ ਦੀ, ਕਰ ਲਓ ਚੈੱਕ। ਹੈਵੀ ਬੰਪਰ ਲੱਗਿਆ ਹੋਇਆ, 1998 ਮਾਡਲ ਆ ਮਿੱਤਰੋ। 1 ਲੱਖ ਤੇ 40,000 ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਜੀ। ਕਰ ਲਓ ਚੈੱਕ। ਛਤਰੀ ਛੁਤਰੀ ਲੱਗੀ ਹੋਈ ਆ ਜੀ। ਟਾਇਰਾਂ ਦੀ ਤੇ ਹਾਂ ਕੰਡੀਸ਼ਨ ਦਿਖਾਈ ਦਿੱਤੀ ਹੈ ਤੁਹਾਨੂੰ, ਰਿਮਾਂ ਦੀ ਕੰਡੀਸ਼ਨ ਵੀ ਕਰ ਲਓ ਚੈੱਕ।
ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਠੀਕ ਹੈ ਜੀ। ਅੱਗੇ ਖੜਾ ਜੀ ਸਵਰਾਜ 855 FE, reverse PTO ਆ ਮਿੱਤਰੋ। ਬਾਡੀ ਲਾਈਨ ਦਾ ਟਰੈਕਟਰ ਬਹੁਤ ਸੋਹਣਾ ਵਾ, 3 ਸਟਾਰ ਆ, ਡਬਲ ਕਲੱਚ ਆ ਜੀ। ਟਾਇਰਾਂ ਤੇ ਪਾਇਦਾਨ ਪੂਰੇ ਵਧੀਆ ਪਏ ਨੇ, ਮੈਟ ਮੂਟ ਲਾਏ ਹੋਏ ਨੇ। ਹਾਂ, 14 9 28 ਦੇ ਟਾਇਰ ਨੇ ਜੀ ਮਗਰਲੇ, ਸੋਹਣੀ ਕੰਡੀਸ਼ਨ ਦੇ ਟਾਇਰ ਨੇ, ਮਾਰ ਲਓ ਨਿਗਾਹ। ਮੂਹਰਲੇ ਟਾਇਰ ਤਕਰੀਬਨ ਹੈਗੇ ਨੇ ਜੀ 90% ਤੇ ਮਗਰਲੇ ਹੈਗੇ ਨੇ ਤਕਰੀਬਨ 80%। ਰਿਵਰਸ PTO tractor ਜੀ ਸਵਰਾਜ 855, ਪੰਜਾਬ ਨੰਬਰ ਆ, 2012 ਮਾਡਲ ਆ ਮਿੱਤਰੋ। 3,80,000 ਰੁਪਏ ਟਰੈਕਟਰ ਦਾ ਰੇਟ ਆ ਜੀ। ਕਰ ਲਓ ਚੈੱਕ, ਬਾਕੀ ਰੇਟ ਦੀ ਵਾਧ ਘਾਟ ਮੌਕੇ ਤੇ ਹੋ ਜੂਗੀ ਜੀ। ਕੰਟੈਕਟ ਕਰ ਸਕਦੇ ਹੋ ਤੁਸੀਂ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਮੋਗਾ ਟਰੈਕਟਰ ਮੰਡੀ। ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਜੀ। ਸ਼ੀਟ ਨਵੀਂ ਲੱਗੀ ਹੋਈ ਹੈ ਜੀ, ਛਤਰੀ ਲੱਗੀ ਹੋਈ ਹੈ। ਟਾਇਰ ਤੁਹਾਨੂੰ ਚੈੱਕ ਕਰਵਾਈ ਦਿੱਤੇ ਆ ਜੀ। ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ ਜੀ। ਅੱਗੇ ਖੜਾ ਮਿੱਤਰੋ ਮੈਸੀ 241 DI J series, Punjab number ਆ ਮਿੱਤਰੋ, 2002 ਮਾਡਲ ਆ ਮਿੱਤਰੋ। 1,95,000 ਰੁਪਏ ਟਰੈਕਟਰ ਦਾ ਰੇਟ ਆ, ਡਬਲ ਕਲੱਚ ਆ ਜੀ। ਕਰ ਲਓ ਚੈੱਕ, ਐਨ ਟਰੈਕਟਰ ਚਮਕਿਆ ਪਿਆ ਜੀ ਪੂਰਾ। ਗੁੱਡਈਅਰ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ, ਕਰ ਲਓ ਚੈੱਕ ਜੀ। ਟਾਇਰਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਜੀ ਇਹਦੀ ਤਕਰੀਬਨ 80% ਆ ਮਗਰਲੇ ਤੇ ਮੂਹਰਲੇ ਦੋਵਾਂ ਦੀ। 2002 ਮਾਡਲ ਆ ਜੀ, 1,95,000 ਰੁਪਏ ਟਰੈਕਟਰ ਦਾ ਰੇਟ ਆ, ਡਬਲ ਕਲੱਚ ਆ ਜੀ। ਬਾਕੀ ਰੇਟ ਦੀ ਵਾਧ ਘਾਟ ਮੌਕੇ ਤੇ ਹੋ ਜੂਗੀ ਜੀ। ਕਰ ਲਓ ਚੈੱਕ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ DI 35। Tractor ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਆ, ਮੂਹਰਲੇ ਟਾਇਰ ਨਵੇਂ ਨੇ ਜੀ, ਕਰ ਲਓ ਚੈੱਕ, ਤੇ ਮਗਰਲੇ ਤਕਰੀਬਨ ਹੈਗੇ ਨੇ 55%। ਰਿਮ ਰੂਮ ਪੂਰੇ ਵਧੀਆ ਪਏ ਨੇ, ਛਤਰੀ ਨਵੀਂ ਲੱਗੀ ਹੋਈ ਆ ਜੀ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ ਜੀ। ਹਾਂ, ਪੰਜਾਬ ਨੰਬਰ ਆ ਜੀ, 2003 ਮਾਡਲ ਆ ਮਿੱਤਰੋ, 1,58,000 ਰੁਪਏ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ, ਕਰ ਲਓ ਚੈੱਕ। ਕੰਟੈਕਟ ਨੰਬਰ ਨੋਟ ਕਰ ਲਓ ਜੀ ਇਹਨਾਂ ਦਾ, 95013 56301, 95013 56301, ਸੋਨਾਲੀਕਾ ਵਾਲੇ ਬਾਈ ਦਾ ਨੰਬਰ ਆ ਜੀ ਇਹ, ਕੰਟੈਕਟ ਕਰ ਲਿਓ। ਬਾਕੀ ਦੂਰ ਤੱਕ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ ਜੀ। ਅੱਗੇ ਖੜਾ ਜੀ ਸਵਰਾਜ 744 FE, 2006 model ਆ ਜੀ। ਪੂਰਾ 2 ਲੱਖ ਰੁਪਏ ਟਰੈਕਟਰ ਦਾ ਰੇਟ ਆ ਜੀ। ਕਰ ਲਓ ਚੈੱਕ, ਪੰਜਾਬ ਨੰਬਰ ਆ, ਬਾਡੀ ਲਾਈਨ ਦਾ ਟਰੈਕਟਰ ਸੋਹਣਾ ਪਿਆ ਜੀ ਸਵਰਾਜ 744। ਬਾਕੀ ਵਾਹੀ ਵੂਹੀ ਦੇ ਲਈ ਟਰੈਕਟਰ ਝੋਟਾ ਟਰੈਕਟਰ ਆ ਜੀ। ਰਿਮ ਰੂਮ ਦਵੇਟ ਲੱਗਿਆ ਹੋਇਆ ਜੀ, ਛਤਰੀ ਲੱਗੀ ਹੋਈ ਹੈਗੀ।
ਕਰ ਲਓ ਚੈੱਕ, ਕੰਡੀਸ਼ਨ ਚੰਗੀ ਪਈ ਹੈ ਜੀ ਟਰੈਕਟਰ ਦੀ। ਮਾਡਲ ਹੈਗਾ ਮਿੱਤਰੋ 2006, 2 ਲੱਖ ਰੁਪਇਆ ਪੂਰਾ ਰੇਟ ਹੈ ਇਹਦਾ। ਬਾਕੀ ਬਹੁਤ ਦੂਰ ਤੱਕ ਟਰੈਕਟਰ ਖੜੇ ਨੇ ਜੀ, ਸਾਰਿਆਂ ਦੀ ਵੀਡੀਓ ਬਣਾਵਾਂਗੇ ਤਾਂ ਜ਼ਿਆਦਾ ਲੰਬਾ ਹੋ ਜੂ। ਇੱਕ ਤੁਹਾਨੂੰ ਕਲਾਸ ਟਰੈਕਟਰ ਦਿਖਾਉਣਾ, ਫਾਰਮ ਟਰੈਕ 60, ਕੰਡੀਸ਼ਨ ਚੰਗੀ ਪਈ ਆ, ਬਾਡੀ ਲਾਈਨ ਦਾ ਟਰੈਕਟਰ ਚੰਗਾ ਜੀ। ਚੌਕੜਾ ਟਾਇਰਾਂ ਦਾ ਤਕਰੀਬਨ ਹੈਗਾ 90%, ਮਗਰਲੇ ਤੇ ਮੂਹਰਲੇ ਦੋਵੇਂ। ਮਗਰਲੇ MRF ਦੇ ਟਾਇਰ ਨੇ ਤੇ ਮੂਹਰਲੇ ਵੀ MRF ਦੇ ਹੀ ਨੇ। ਡਬਲ ਕਲੱਚ ਹੈ ਜੀ, ਰੰਗ ਪੇਂਟ ਦਾ ਓਰੀਜਨਲ ਆ, ਬਾਡੀ ਲਾਈਨ ਦਾ ਟਰੈਕਟਰ ਬਹੁਤ ਸੋਹਣਾ, ਪੰਜਾਬ ਨੰਬਰ ਆ ਮਿੱਤਰੋ। 2008 ਮਾਡਲ ਆ ਜੀ, 2,65,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਢਿੱਡ ਢੁੱਡ ਵਾਲਾ ਰੰਗ ਪੂਰਾ ਵਧੀਆ ਪਿਆ, ਕਰ ਲਓ ਚੈੱਕ। ਸ਼ੀਟ ਨਵੀਂ ਲੱਗੀ ਹੋਈ ਹੈ, ਸੋਫਾ, ਛਤਰੀ ਫਾਈਬਰ ਦੀ ਲਾਈ ਹੋਈ ਹੈ ਜੀ। ਬਾਕੀ ਕਿਸੇ ਵੀ ਮੇਰੇ ਵੀਰ ਨੇ ਵੀਡੀਓ ਕਰਵਾਉਣੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਹਰੇਕ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।